ਪਾਸੀਰੋਂ ਤੁਸੀਂ ਵੀ ਇੱਧਰੋਂ ਪਾਸੀਰੋਂ ਪਾਸੀਰ ਆ ਗੱਡੀ ਡਿੱਗ ਸਕਦੀ ਏ ਥੱਲੇ ਨਾ ਆਏ ਕਿਤੇ ਹਾਂਜੀ ਸਪੈਨਸਰ ਕੀ ਕਹਿਣਾ ਚਾਹੋਗੇ ਵੀ ਤੁਸੀਂ ਟਰੱਕ ਆਏ ਜੀ ਦੇ ਪ੍ਰਧਾਨ ਵੀ ਹੈਗੇ ਹੋ ਕੀ ਹਾਦਸਾ ਕਿ ਵਾਪਰਿਆ ਹੈ ਗਿਆ ਤੇ ਕੀ ਕਾਰਨ ਕੀ ਹਾਦਸੇ ਦਾ ਦੇਖੋ ਜੀ ਅਨਲੋਡਿੰਗ ਦਾ ਕੰਮ ਚੱਲ ਰਿਹਾ ਹੈ ਹਾਦਸਾ ਹੀ ਵਾਪਰਿਆ ਵੀ ਇਹ ਗੱਡੀ ਲੈਣਾ ਚ ਲੱਗੀ ਹੋਈ ਸੀ ਤੇ ਮਗਰ ਖੜੀ ਸੀ ਜਦੋਂ ਇਹਦੀ ਵਾਰੀ ਆਈ ਤੇ ਇੱਕ ਵੀਰ ਨੇ ਆ ਕੇ ਕਿਹਾ ਵੀ ਭਾਈ ਤੁਹਾਡੀ ਵਾਰੀ ਆ ਗਈ ਜਾਓ ਤੋਰੋ ਉਥੋਂ ਗੱਡੀ ਤੋਰੀ ਹੈ ਦੂਜੀ ਸਾਈਡ ਆ ਕੇ ਤਾਰਤੀ ਗੱਡੀ ਰੱਬ ਨੂੰ ਪਤਾ ਹੈ ਕਿਵੇਂ ਉਤਰੀ ਹੈ ਕੀ ਕਾਰਨ ਹੋਇਆ ਹੈ ਗੱਡੀ ਉਤਰਨ ਕਾਰਨ ਗੱਡੀ ਪਲਟ ਗਈ ਜੀ ਵਾਂਥ ਲੈ ਨੀ ਵਾਂ ਸੀਗਾ ਮੰਨ ਕੇ ਸਿੰਗਲ ਲੈਂਡ ਕਰਕੇ ਅਸੀਂ ਤੈਨੂੰ ਚਲਾ ਰਹੇ ਹਾਂ ਕਾਫੀ ਟ੍ਰੈਫਿਕ ਦੀ ਸਮੱਸਿਆ ਤੇ ਹੋਰ ਕਾਫੀ ਸਮੱਸਿਆ ਵੀ ਇਹਦੇ ਵਿਚਾਰੀਆਂ ਇਹ ਗੱਡੀ ਥੱਲੇ ਉਤਰਨ ਕਾਰਨ ਗੱਡੀ ਉਹਨਾਂ ਦੇ ਉੱਪਰ ਪਲਟ ਗਈ ਗੱਟਿਆਂ ਦਾ ਵਜ਼ਨ ਜ਼ਿਆਦਾ ਹੋਣ ਕਾਰਨ ਇਸ ਵਿਚਾਰੇ ਦੀ ਡੈਥ ਹੋ ਗਈ ਤੇ ਇਸ ਦੇ ਨਾਲ ਦੇ ਦੋ ਜਿਹੜੇ ਸਾਥੀ ਸੀ ਉਹ ਸ਼ਾਲਾ ਮਾਰ ਗਏ ਕੀ ਤੁਸੀਂ ਕਹਿ ਰਹੇ ਹੋ ਕਿ ਵਜ਼ਨ ਜ਼ਿਆਦਾ ਹੋਣ ਕਰਕੇ ਕੀ ਲੱਗਦਾ ਹੈਗਾ ਵੀ ਇਹ ਕਾਨੂੰਨ ਤੋਂ ਬਾਹਰ ਜਿਹੜਾ ਹੈਗਾ ਓਵਰਲੋਡ ਦੇ ਅਲਾਵਾ ਨਹੀਂ ਨਹੀਂ ਓਵਰਲੋਡ ਨਹੀਂ ਸੀ ਸਰ ਤੁਸੀਂ ਲੋਡਿੰਗ ਦੇ ਹਿਸਾਬ ਨਾਲ ਵੀ ਵਜ਼ਨ ਤਾਂ ਬੰਦੇ 'ਚ ਕੀ ਪਿਆ ਜੀ ਲੋਡਿੰਗ ਦੇ ਹਿਸਾਬ ਨਾਲ FCI ਅਨਲੋਡਿੰਗ ਮਾਲ ਬਿਲਕੁਲ ਨਹੀਂ ਉਤਾਰਦੀ ਜੀ ਇਹਦੇ 'ਚ ਕੋਈ ਦੇਣ ਕਿਉਂਕਿ ਉਹਨਾਂ ਦੇ ਆਪਣੇ ਕਾਨੂੰਨ ਹੈ ਤੇ ਜੋ ਜਿੰਨੇ ਕਿ ਲੋਡਿੰਗ ਨੂੰ ਲੈ ਕੇ ਅਨਲੋਡਿੰਗ ਨੂੰ ਲੈ ਕੇ ਜਿਹੜੇ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਟਰੱਕ ਦੀਆਂ ਇੱਕ ਸਾਈਡਾਂ ਦੇ ਉੱਤੇ ਹਾਈਵੇਅ ਦੇ ਉੱਤੇ ਵੀ ਬੜਾ ਜਾਮ ਹੈਗਾ ਕੋਈ ਹੋਰ ਵੀ ਹਾਦਸਾ ਵਾਪਰ ਸਕਦਾ ਇਸ ਨੂੰ ਹਾਂ ਵਾਪਰ ਸਕਦਾ ਜੀ ਇਹਦੇ ਲਈ ਸਿੱਧਾ FCI ਤੇ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜੀ ਜੋ ਖੱਜਲ ਖਰਾਬ ਲੋਕਾਂ ਨੂੰ ਜਿਹੜਾ ਸੀਜ਼ਨ 15 ਦਿਨਾਂ ਦਾ ਸੀ ਅੱਜ 40 ਦਿਨਾਂ ਦਾ ਤਾਂ ਹੋ ਗਿਆ ਤੇ ਲਗਭਗ 40 ਦਿਨਾਂ ਦੇ ਕਰੀਬ ਹੀ ਹੋਰ ਸੀਜ਼ਨ ਤੇ ਲੱਗਣੀ ਹੈ ਜੀ ਇਸ ਤਰ੍ਹਾਂ ਦਾ ਮੈਸੇਜ ਦਿਓਗੇ ਵੀ ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਟਰੱਕ ਵੀ ਆਲੇ ਵੀ ਆਉਂਦੀ ਜਿਹੜੀ ਹੈ ਅਤਿਆਤ ਵਰਤਨ ਜਿਹੜਾ ਹੈ ਦੂਸਰੇ ਪਾਸੇ ਪ੍ਰਸ਼ਾਸਨ ਵੀ ਅਤਿਆਤ ਸਹਿਯੋਗ ਜੀ ਸਰ ਇਸੇ ਪਾਸੇ ਜੇਕਰ ਮੰਨ ਕੇ ਚਲੋ FCI ਸਾਡਾ ਸਾਥ ਦੇਵੇ ਜਿਵੇਂ ਉਹਨਾਂ ਦੀ ਲੋਡਿੰਗ ਦਾ ਲੱਖ ਘੱਟੇ ਦਾ ਦਿੱਲੀ ਉਹਨਾਂ ਨੇ ਲੋਡ ਅਨਲੋਡਿੰਗ ਕਰਨੀ ਹੈ ਲੇਕਿਨ ਉਹ 23 ਤੋਂ 25000 ਅਖੀਰ 30000 ਲੋਡ ਕਰ ਅਨਲੋਡਿੰਗ ਕਰਦੇ ਆ ਜਿਹਦੇ ਨਾਲ ਦਿੱਕਤ ਆ ਰਹੀਆਂ ਚਾਰ-ਚਾਰ 100 ਗੱਡੀ ਜਿਹੜੀ ਲੈਣਾ ਤੇ ਖੜੀ ਹੈ ਜੀ ਨੀਂਦਰੇ 'ਚ ਖੜਿਆ ਕੁਦਰਤੀ ਜਿਹੜਾ ਇਹੋ ਜਿਹਾ ਹਾਸਾ ਵਾਪਰ ਸਕਦਾ ਜੀ ਜੇਕਰ ਐਫਸੀਆਈ ਨੇ ਸਾਥ ਨਾ ਦਿੱਤਾ ਤਾਂ ਗਾਂ ਤੋਂ ਵੀ ਇਹੋ ਜਿਹੇ ਹਾਸੇ ਵਾਪਰ ਸਕਦੇ ਆ ਜੀ ਸਰ ਕਿਸ ਤਰ੍ਹਾਂ ਇਹ ਕਰਨਾ ਵਾਪਰੀ ਹੈਗੀ ਹੈ ਤੇ ਕਿੰਨੇ ਲੋਕਾਂ ਦੀ ਮੌਤ ਹੈ ਇਸ ਵੀਡੀਓ 'ਚ ਕਰਕੇ ਇਹ ਜੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਗੱਡੀ ਟਰੱਕ ਸੀਗਾ 10 ਚਾਰਾ ਉਲਟ ਗਿਆ ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਗੁਰਪੀਤਾ ਤੇ ਦਤੋ ਵੀ ਤੇ ਦੋ ਜਣੇ ਜਿਹੜੇ ਨਾਲ ਦੇ ਸੀ ਉਹ ਠੀਕ ਹੈ ਉਹਨਾਂ ਦਾ ਬਚਾਅ ਹੋ ਗਿਆ ਕੀ ਕਾਰਨ ਕੀ ਹੈਗਾ ਜਿਹੜਾ ਗਿਆ ਇਸ ਦਾ ਜਿਹੜਾ ਅੱਟਣ ਦਾ ਕਾਰਨ ਹੈ ਇਹਦਾ ਜੀ ਜਿਹੜੇ ਉਹਨਾਂ ਦੇ ਨਾਲ ਵਾਲੇ ਹੈਗੇ ਉਹਨਾਂ ਨੂੰ ਮਿਲ ਕੇ ਉਹਨਾਂ ਦੀ ਸਟੇਟਮੈਂਟ ਲੈ ਕੇ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਅੱਗੇ ਜਿਹੜੀ ਬੰਦੀ ਉਹ ਕਾਰਵਾਈ ਕਰਾਂਗੇ ਕਿਸ ਕਿਸ ਦੀ ਗੱਲ ਹੋਰ ਕਿਸੇ ਦਾ ਕਿਸ ਤਰ੍ਹਾਂ ਜਾ ਰਿਹਾ ਇਸ ਵਿੱਚ ਜੀ ਕਣਕ ਲੋਡ ਸੀਗੀ ਜੀ ਉਹ ਇੱਥੇ ਖਾਲੀ ਕਰਾਇਸੀ ਸੈਲੋ ਖਾਲੀ ਬੜਾ ਜਿਹੜਾ ਕਿ ਜਾਮ ਵੀ ਲੱਗਿਆ ਹੈਗਾ ਰੋਡ ਦੇ ਉੱਤੇ ਜਿਹੜਾ ਹੈ ਆਵਾਜਾਈ ਦੇ ਵਿੱਚ ਵੀ ਪੈ ਰਿਹਾ ਹੈਗਾ ਇਹਨਾਂ ਨੂੰ ਅਸੀਂ ਕੰਟਰੋਲ ਕਰ ਰਹੇ ਹਾਂ ਨਹੀਂ ਜੀ ਲਿਫਟਿੰਗ ਦਾ ਹੈਗਾ ਜੀ ਉਹ ਕਰ ਰਹੇ ਆ ਜੀ ਪ੍ਰੋਪਰ ਅਪ ਦਾ ਜੋ ਕੰਮ ਜਿਵੇਂ ਚੱਲ ਰਿਹਾ ਜੀ ਤੇਜ਼ੀ ਦੇ ਨਾਲ ਕਰਵਾ ਰਹੇ ਹਾਂ ਜੀ